ਪਿੰਡ ਨੇ ਝਿੰਗੜ ਕਲਾਂ ਔਰ ਬੋਦਲ, ਇੱਥੇ ਆਪਣੀਆਂ ਡਿਸਪੈਂਸਰੀਆਂ ਕੰਮ ਕਰ ਰਹੀਆਂ ਨੇ, ਪਰ ਬਿਲਡਿੰਗ ਨਹੀਂ ਹੈਗੀ ਉਹਨਾਂ ਦੇ ਕੋਲ, ਔਰ ਕਿਸੇ ਪੰਚਾਇਤ ਘਰ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਦੇ ਵਿੱਚ ਉਹ ਡਿਸਪੈਂਸਰੀਆਂ ਬਣਾ ਕੇ ਕੰਮ ਚਲਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਤਲਵਾੜਾ ਦੇ ਵਿੱਚ ਅਮਰੋਹ ਪਿੰਡ ਆ, ਬਹੁਤ ਪੁਰਾਣਾ ਉੱਥੇ ਹਸਪੀਟਲ ਆ ਔਰ ਉਹਦੀ ਹਾਲਾਤ ਇੰਨੀ ਮਾੜੀ ਆ, ਡਿੱਗਣ ਵਾਲੇ ਹਾਲਾਤ ਹੋਏ ਪਏ ਨੇ। ਸੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕਦੋਂ ਤੱਕ ਜਿਹੜੇ ਇਹਨਾਂ ਨੂੰ ਆਪਾਂ ਅਮਲ ਦੇ ਵਿੱਚ ਲੈ ਕੇ ਕਦੋਂ ਤੱਕ ਠੀਕ ਕਰਾ ਸਕਦੇ ਹਾਂ ਜੀ? ਟਾਈਮ ਬਾਉਂਡ ਕਰ ਦਿਓ ਥੋੜਾ ਜਿਹਾ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ।
ਇਹਦਾ ਜਿਹੜੇ ਕੁਛ ਦੇ ਤਾਂ ਐਸਟੀਮੇਟ ਬਣੇ ਹੋਏ ਆ ਜੀ। ਕਹਿ ਰਹੇ ਜਿਹੜਾ ਇਹਨਾਂ ਦੇ ਹਲਕੇ ਵਿੱਚ ਹੀ ਪਿੰਡ ਆਉਂਦਾ ਜੇ 23 ਲੱਖ 6000, ਔਰ ਇਸੇ ਤਰ੍ਹਾਂ ਹੀ ਇਹਨਾਂ ਦਾ ਪਿੰਡ ਬਾਜਾ ਚੱਕ ਆ, ਉਹਦੇ ਵਾਸਤੇ 3 ਲੱਖ 7 ਹਜ਼ਾਰ। ਬੋਦਲ ਪਿੰਡ ਹੈ, ਉਹਦੇ ਵਿੱਚ 25 25.5 ਲੱਖ ਰੁਪਈਆ ਤਕਰੀਬਨ। ਇਸੇ ਤਰ੍ਹਾਂ ਹੀ।